Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਬਹੁਤ ਸਾਰੀ ਸੰਗਤ ਦੇ ਸਵਾਲ ਸਨ, ਬਹੁਤ ਸੰਗਤਾਂ ਨੇ ਜਿਹੜੇ ਨੇ ਉਹ ਲਗਭਗ ਸਵਾਲ ਕੀਤੇ ਆ। ਪਿਆਰਿਓ, ਗੁਟਕਾ ਸਾਹਿਬ ਤੋਂ ਪਾਠ ਕਰਨ ਮਗਰੋਂ ਗੁਟਕਾ ਸਾਹਿਬ ਨੂੰ ਇਸ ਜਗ੍ਹਾ ਸ਼ੁਸ਼ੋਭਿਤ ਜ਼ਰੂਰ ਕਰਿਆ ਜੇ। ਇਸ ਕਮਰੇ ਦਾ ਅਲੱਗ ਅਲਮਾਰੀ ਬਣਾ, ਫਿਰ ਦੇਖਣਾ ਚਮਤਕਾਰ, ਦਿਨ ਬਦਲਦੇ ਤੁਹਾਡੇ ਖੁਸ਼ੀਆਂ ਜ਼ਰੂਰ ਮਿਲਣਗੀਆਂ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ ਔਰ ਗੁਰਬਾਣੀ ਦਾ ਸਤਿਕਾਰ ਕਿਵੇਂ ਕਰੀਏ ਉਹਦੇ ਬਾਬਤ ਆਪਾਂ ਬੇਨਤੀਆਂ ਨੂੰ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਉਦੋਂ ਵਰਤਦੀ ਹੈ ਜਦੋਂ ਅਸੀਂ ਗੁਰਬਾਣੀ ਦਾ ਸਤਿਕਾਰ ਕਰਦੇ ਹਾਂ, ਜਦੋਂ ਸਤਿਗੁਰੂ ਦੀ ਪਾਵਨ ਬਾਣੀ ਦਾ ਸਤਿਕਾਰ ਹੁੰਦਾ ਹੈ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਜਿੰਨਾ ਸਤਿਕਾਰ ਕਰਾਂਗੇ, ਮਹਾਂਪੁਰਖ ਕਹਿੰਦੇ ਹੁੰਦੇ ਸੀ ਕਿ ਭਾਈ ਜਿੰਨਾ ਗੁਰਬਾਣੀ ਦਾ ਸਤਿਕਾਰ ਕੀਤਾ ਜਾਏ ਓਨਾ ਹੀ ਥੋੜ੍ਹਾ ਹੈ। ਜਿੰਨਾ ਗੁਰਬਾਣੀ ਦਾ ਸਤਿਕਾਰ ਕਰਾਂਗੇ ਉਹ ਤੋਂ ਕਿਤੇ ਵੱਧ ਸਾਡਾ ਸਤਿਕਾਰ ਹੋਣਾ ਹੈ, ਉਹ ਤੋਂ ਕਿਤੇ ਵੱਧ ਕੇ ਸਾਡਾ ਸਤਿਕਾਰ ਹੋਣਾ ਹੈ। ਪਿਆਰਿਓ, ਜੇਕਰ ਸਤਿਗੁਰੂ ਦੀ ਪਾਵਨ ਬਾਣੀ ਦਾ ਸਤਿਕਾਰ ਕਰਾਂਗੇ ਤੇ ਉਹ ਤੋਂ ਕਿਤੇ ਵੱਧ ਕੇ ਸਾਡਾ ਸਤਿਕਾਰ ਹੋਣਾ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਸਤਿਕਾਰ ਸਾਡੇ ਕੋਲੇ ਜਿੰਨਾ ਹੋਏਗਾ ਓਨਾ ਕਰੀਏ। ਇਹ ਗੱਲ ਮਨ ਦੇ ਵਿੱਚ ਤੈਅ ਕਰ ਲਿਓ ਕਿ ਗੁਰੂ ਦਾ ਸਤਿਕਾਰ ਕਰਨਾ ਹੈ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰ ਦੇਵਾਂ, ਜਿੱਥੇ ਗੁਰੂ ਦੇ ਸਤਿਕਾਰ ਦੀ ਗੱਲ ਆਉਂਦੀ ਹੈ ਪਿਆਰਿਓ, ਅਸੀਂ ਉਸ ਵਿਸ਼ੇ ਤੇ ਬਿਲਕੁਲ ਧਿਆਨ ਨਹੀਂ ਦਿੰਦੇ। ਮੈਂ ਅੱਜ ਵੇਖ ਰਿਹਾ ਸੀ ਕਿ ਆਨੰਦ ਕਾਰਜ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ ਤੇ ਕੁਝ ਗੁਰੂ ਘਰਾਂ ਵੱਲੋਂ ਮਤੇ ਪਾਏ ਗਏ ਨੇ ਵੀ ਬਾਰਾਂ ਵਜੇ ਤੋਂ ਪਹਿਲਾਂ ਆਨੰਦ ਕਾਰਜ ਕੀਤੇ ਜਾਣਗੇ, ਉਸ ਤੋਂ ਬਾਅਦ ਨਹੀਂ। ਤੇ ਪਿਆਰਿਓ, ਹੁਣ ਕਈ ਲੋਕ ਉਹਦੀ ਪਾਲਣਾ ਕਰਦੇ ਨੇ, ਕਈ ਹੁਣ ਆ ਕੇ ਖੜ੍ਹ ਜਾਂਦੇ ਨੇ ਦੋ ਵਜੇ ਜੀ ਆਨੰਦ ਕਾਰਜ ਕਰੋ ਜੀ, ਦੱਸੋ ਕਿਵੇਂ ਕਰੀਏ ਜੀ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਕੇਵਲ ਰਸਮਾਂ ਰੀਤਾਂ ਪੂਰੀਆਂ ਕਰਨ ਵਾਸਤੇ ਰੱਖਿਆ ਹੋਇਆ, ਆਪਣੇ ਮੁਤਾਬਕ ਰੱਖਿਆ ਹੋਇਆ ਵੀ ਜਦੋਂ ਅਸੀਂ ਚਾਹਾਂਗੇ ਆ ਕੇ ਉਦੋਂ ਹੀ ਆਨੰਦ ਕਾਰਜ ਕਰਾ ਲਾਂ। ਕੀ ਕਰੀਏ ਜੀ, ਮੁੰਡੇ ਵਾਲੇ ਲੇਟ ਆਏ ਨੇ। ਵੀ ਅਸੀਂ ਠੇਕਾ ਥੋੜ੍ਹੀ ਲਿਆ ਮੁੰਡੇ ਵਾਲੇ ਲੇਟ ਆਏ ਨੇ, ਉਹਨਾਂ ਨੂੰ ਪਤਾ ਨਹੀਂ ਹੈਗਾ। ਤੁਸੀਂ ਉਹਨਾਂ ਨੂੰ ਦੱਸੋ ਵੀ ਭਾਈ ਟਾਈਮ ਨਾਲ ਆ ਜਿਓ ਜੇ ਆਨੰਦ ਕਾਰਜ ਕਰਵਾਉਣੇ ਆ ਤਾਂ, ਨਹੀਂ ਫਿਰ ਦੂਜੇ ਦਿਨ ਆਨੰਦ ਕਾਰਜ ਹੋਣਗੇ, ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਇਹ। ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਦੇ ਵਿੱਚ ਜਿਹੜੇ ਸਮੇਂ ਲੰਘਦੇ ਨੇ, ਜੇ ਉਹ ਇਸ ਗੱਲ ਦੇ ਉੱਤੇ ਧਿਆਨ ਕੇਂਦਰਿਤ ਕਰਕੇ ਕੀਤਾ ਜਾਏ ਤੇ ਮੇਰੇ ਖਿਆਲ 'ਚ ਵਧੀਆ ਹੋਵੇ ਵੀ ਭਾਈ ਆਨੰਦ ਕਾਰਜ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੋਣਗੇ। ਤੇ ਉਹਨਾਂ ਨੇ ਜਾ ਕੇ ਜੀ ਚਲੋ ਦੂਜੇ ਘਰ ਆਨੰਦ ਦੂਜੇ ਗੁਰੂ ਘਰ ਜਾ ਕੇ ਆਨੰਦ ਕਾਰਜ ਕਰਾ ਲਏ, ਦਸ ਕਿਲੋਮੀਟਰ ਹੋਰ, ਚਲੋ ਉਹਨਾਂ ਨੇ ਕਰ ਦਿੱਤੇ। ਤੇ ਹੁਣ ਉਹ ਕਹਿੰਦੇ ਭਾਈ ਸਾਹਿਬ ਜੀ ਆਨੰਦ ਕਾਰਜ ਹੋ ਗਏ ਜੀ, ਉੱਥੇ ਉਹਨਾਂ ਨੇ ਆਨੰਦ ਕਾਰਜ ਕਰਤੇ ਜੀ, ਤੁਸੀਂ ਜਵਾਬ ਦੇਤਾ ਜੀ। ਮੈਂ ਕਿਹਾ ਵੀ ਅਸੀਂ ਤਾਂ ਮਤਾ ਪਾਇਆ ਹੋਇਆ ਜੀ, ਇਹ ਤਾਂ ਤੁਸੀਂ ਆਪਣਾ ਵੇਖੋ, ਅਸੀਂ ਜਵਾਬ ਨਹੀਂ ਦਿੱਤਾ। ਸੀ ਕਿਹਾ ਵੀ ਭਾਈ ਪਹਿਲਾਂ ਆਉਂਦੇ ਆਨੰਦ ਕਾਰਜ ਹੋ ਜਾਂਦੇ, ਜਾਂ ਫਿਰ ਕੱਲ੍ਹ ਤੇ ਰੱਖ ਲਓ ਭਾਈ, ਕੱਲ੍ਹ ਨੂੰ ਆਨੰਦ ਕਾਰਜ ਹੋ ਜਾਣਗੇ। ਪਰ ਨਹੀਂ ਜੀ, ਕਰਨੇ ਵੀ ਅੱਜ ਹੀ ਹੈ ਆਨੰਦ ਕਾਰਜ, ਆ ਗਏ ਦੋ ਵਜੇ। ਤੇ ਸਾਧ ਸੰਗਤ, ਬਾਕੀ ਬਹੁਤੀ ਗੱਲ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਤੇ ਅਸੀਂ ਇੱਕ ਦਿਖਾਵੇਬਾਜ਼ੀ ਨੂੰ ਕਰਦੇ ਹਾਂ, ਇੱਕ ਆਮ ਤੌਰ ਤੇ ਕਰਦੇ ਹਾਂ ਵੀ ਜਿੱਥੇ ਸਰਦਾ ਹੀ ਨਹੀਂ ਹੈਗਾ ਵੀ ਹੁਣ ਇੱਥੇ ਜਿਹੜਾ ਹੈ ਉਹ ਕਰਨਾ ਹੀ ਪਏਗਾ। ਗੁਰੂ ਦੀ ਪਾਵਨ ਬਾਣੀ ਦਾ ਸਤਿਕਾਰ ਜੇ ਸਾਡੇ ਘਰ ਦੇ ਵਿੱਚ ਗੁਟਕਾ ਸਾਹਿਬ ਨੇ ਜਾਂ ਕੁਛ ਹੋਰ ਨੇ ਪਿਆਰਿਓ, ਅਸੀਂ ਕੀ ਕੀਤਾ, ਉਹ ਗੁਟਕਾ ਸਾਹਿਬ ਚੱਕੇ ਤੇ ਅਸੀਂ ਲਿਆ ਕੇ ਗੁਰੂ ਘਰਾਂ ਦੇ ਵਿੱਚ ਵਾਪਸ ਕਰ ਦਿੱਤੇ ਜੀ। ਹੁਣ ਸਤਿਕਾਰ ਨਹੀਂ ਹੁੰਦਾ ਜੀ ਬਾਣੀ ਦਾ ਜੀ, ਕੀ ਕਰੀਏ। ਤੇ ਹੁਣ ਫਿਰ ਘਰੇ ਪਹਿਲਾਂ ਬਾਪੂ ਜੀ ਬੇਬੇ ਸੀ ਹੈ ਤੇ ਉਹ ਬਾਣੀ ਦਾ ਪਾਠ ਕਰਦੇ ਸੀ, ਹੁਣ ਉਹ ਹੈ ਨਹੀਂ ਜੀ, ਕੀ ਕਰੀਏ, ਤੇ ਲਿਆ ਕੇ ਜਮ੍ਹਾਂ ਕਰਾ ਦਿੱਤੇ। ਬੜੀ ਹੈਰਾਨ, ਗੁਰਬਾਣੀ ਤੇ ਅਸੀਂ ਘਰੋਂ ਕੱਢ ਦਿੱਤੀ, ਸਤਿਗੁਰੂ ਦੀ ਪਾਵਨ ਬਾਣੀ ਤੇ ਅਸੀਂ ਘਰੋਂ ਉਲਾਂਭੇ ਕਰ ਦਿੱਤੀ, ਪਾਸੇ ਕਰ ਦਿੱਤੀ। ਤੇ ਪਿਆਰਿਓ ਕਿਸ ਤਰ੍ਹਾਂ ਕਿਹੜੀ ਬਖਸ਼ਿਸ਼ ਅਸੀਂ ਭਾਲ ਰਹੇ ਹਾਂ ਗੁਰੂ ਤੋਂ, ਕਿਹੜੀ ਬਖਸ਼ਿਸ਼ ਅਸੀਂ ਮੰਗ ਰਹੇ ਹਾਂ? ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਹੋਈ ਤੇ ਪਿਆਰਿਓ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਪਿਆਰਿਓ ਕਿ ਜੇਕਰ ਅਸੀਂ ਗੁਰਬਾਣੀ ਦਾ ਸਤਿਕਾਰ ਕਰ ਰਹੇ ਹਾਂ ਤੇ ਉਹ ਤੋਂ ਵੱਧ ਕੇ ਸਤਿਕਾਰ ਸਾਨੂੰ ਮਿਲਣਾ ਹੈ। ਮੈਂ ਬੇਨਤੀ ਕਰਦਾ ਪਿਆਰਿਓ ਕਿ ਸਾਡੇ ਘਰਾਂ ਦੇ ਵਿੱਚ ਗੁਟਕਾ ਸਾਹਿਬ ਮੌਜੂਦ ਹੁੰਦੇ ਨੇ, ਪਾਠ ਕੀਤਾ ਜਾਏ ਤੇ ਜਿਹੜੇ ਵਸਤਰ ਦੇ ਵਿੱਚ ਅਸੀਂ ਗੁਟਕਾ ਸਾਹਿਬ ਨੂੰ ਲਪੇਟ ਕੇ ਰੱਖਿਆ ਉਹਨੂੰ ਚੇਂਜ ਕੀਤਾ ਜਾਏ, ਦੋ ਤਿੰਨ ਦਾ ਦੋ ਤਿੰਨ ਦਿਨਾਂ ਬਾਅਦ, ਦੋ ਦਿਨਾਂ ਬਾਅਦ ਇੱਕ ਸਮਾਂ ਬੰਨ੍ਹ ਲਿਆ ਜਾਏ, ਸਤਿਕਾਰ ਕਰੀਏ। ਔਰ ਦੂਜੀ ਗੱਲ, ਪਾਠ ਕਰਨ ਤੋਂ ਮਗਰੋਂ ਗੁਟਕਾ ਸਾਹਿਬ ਨੂੰ ਐਸੀ ਜਗ੍ਹਾ ਤੇ ਰੱਖਿਆ ਜਾਏ ਜਿੱਥੇ ਜਿਸ ਵੱਲ ਸਾਡੇ ਪੈਰ ਨਾ ਹੋਣ, ਜਿੱਥੇ ਬੱਚੇ ਨਾ ਬੇਅਦਬੀ ਕਰ ਸਕਣ, ਬੱਚਿਆਂ ਦਾ ਹੱਥ ਨਾ ਪਹੁੰਚੇ। ਆਮ ਤੌਰ ਤੇ ਪਤਾ ਹੁੰਦਾ ਵੀ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਤੇ ਹੁਣ ਬੱਚਿਆਂ ਨੇ ਚੱਕ ਕੇ ਤੇ ਉਹਨੂੰ ਆਮ ਕਾਪੀ ਸਮਝ ਕੇ ਜੇ ਗੁਟਕਾ ਸਾਹਿਬ ਦੀ ਬੇਅਦਬੀ ਕਰਤੀ ਫੇਰ ਔਖਾ ਹੋ ਜਾਣਾ। ਸੋ ਇੱਕ ਵਧੀਆ ਸੈਪਰੇਟ ਕਮਰਾ ਹੋਵੇ ਜਿੱਥੇ ਛੋਟਾ ਜਿਹੀ ਹੋਵੇ ਭਾਵੇਂ, ਜਿੱਥੇ ਅਸੀਂ ਗੁਟਕਾ ਸਾਹਿਬ ਰੱਖੀਏ, ਜਾਂ ਫਿਰ ਇੱਕ ਛੋਟੀ ਜਿਹੀ ਅਲਮਾਰੀ ਜਿਹੜੀ ਉੱਚੇ ਥਾਂ ਤੇ ਹੋਵੇ ਤੇ ਚਲੋ ਅਸੀਂ ਉਹਨੂੰ ਆਪਣੇ ਅਨੁਸਾਰ ਵਰਤੀਏ, ਭਾਵ ਇੱਕ ਵੱਖਰਾ ਹੀ ਸਥਾਨ ਹੋਵੇ ਜਿੱਥੇ ਪੋਥੀਆਂ ਸਾਹਿਬ ਰੱਖੀਆਂ ਜਾਂਦੀਆਂ ਹੋਣ।
ਤੇ ਉਹ ਇਹੋ ਜਿਹੀ ਚੀਜ਼ ਹੋਵੇ ਤੇ ਸਾਧ ਸੰਗਤ ਉਹ ਜ਼ਰੂਰੀ ਹੈ। ਗੁਰਬਾਣੀ ਦਾ ਸਤਿਕਾਰ ਇੱਕ ਐਵੇਂ ਵੀ ਕੀਤਾ ਜਾ ਸਕਦਾ ਹੈ, ਸਤਿਗੁਰੂ ਦੀ ਪਾਵਨ ਬਾਣੀ ਦਾ ਸਤਿਕਾਰ ਇੱਕ ਐਵੇਂ ਵੀ ਕੀਤਾ ਜਾ ਸਕਦਾ ਹੈ। ਜਿਹੜੇ ਘਰ ਦੇ ਵਿੱਚ ਗੁਰਬਾਣੀ ਹੈ ਤੇ ਗੁਰਬਾਣੀ ਦਾ ਸਤਿਕਾਰ ਹੁੰਦਾ ਹੈ ਤੇ ਪਿਆਰਿਓ ਉੱਥੇ ਫਿਰ ਸਤਿਗੁਰੂ ਜੀ ਦਿਨ ਬਦਲਦੇ ਨਹੀਂ ਤੇ ਸਗੋਂ ਉਹਨਾਂ ਦੇ ਮੁਤਾਬਕ ਸਮਾਂ ਚਲਾਉਂਦੇ ਨੇ ਜਿਹੜੇ ਗੁਰੂ ਦੀ ਬਾਣੀ ਨੂੰ ਸੰਭਾਲ ਕੇ ਰੱਖਦੇ ਨੇ ਤੇ ਗੁਰੂ ਦੀ ਬਾਣੀ ਨੂੰ ਪਿਆਰ ਕਰਦੇ ਨੇ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਕਿਰਪਾ ਕਰਦੇ ਨੇ ਫਿਰ ਜਿਹੜੇ ਗੁਰੂ ਦੀ ਬਾਣੀ ਦਾ ਸਤਿਕਾਰ ਕਰਦੇ ਨੇ। ਬੜੇ ਐਸੇ ਸਾਨੂੰ ਸੱਜਣ ਮਿਲਦੇ ਨੇ, ਭਾਈ ਸਾਹਿਬ ਜੀ ਅਸੀਂ ਇੱਥੇ ਗੁਰਬਾਣੀ ਨੂੰ ਸੁਸ਼ੋਭਿਤ ਕੀਤਾ ਹੋਇਆ ਪੋਥੀਆਂ ਨੂੰ, ਤੇ ਸਾਡੇ ਪੈਰ ਨਾ ਉੱਪਰ ਹੋਣ, ਸਾਡੇ ਉੱਧਰ ਪੈਰ ਨਾ ਹੋਣ, ਅਸੀਂ ਗੁਟਕਾ ਸਾਹਿਬ ਤੋਂ ਉੱਚੇ ਨਾ ਹੋ ਜਾਈਏ, ਇੱਦਾਂ ਮਤਲਬ ਸਤਿਕਾਰ ਬਹੁਤ ਤਰੀਕਿਆਂ ਦਾ ਕੀਤਾ ਜਾਂਦਾ ਹੈ। ਤੇ ਭਾਈ ਸਾਹਿਬ ਜੀ ਅਸੀਂ ਗੁਰਬਾਣੀ ਦਾ ਇੱਦਾਂ ਸਤਿਕਾਰ ਕਰਦੇ ਹਾਂ, ਇੱਦਾਂ ਕਰਦੇ ਹਾਂ, ਕਈ ਕਈ ਤਰੀਕੇ ਉਹਦੇ ਵਿੱਚੋਂ ਵਧੀਆ ਲੱਗਦੇ ਨੇ ਤੇ ਕਈ ਜਾਣੇ ਅਣਜਾਣ 'ਚ ਗਲਤੀ ਕਰਦੇ ਨੇ, ਉਹਨਾਂ ਨੂੰ ਦੱਸਣਾ ਪੈਂਦਾ ਵੀ ਭਾਈ ਇੱਦਾਂ ਨਹੀਂ ਇੱਦਾਂ ਕਰਿਆ ਕਰੋ, ਉਹ ਮੰਨਦੇ ਵੀ ਨੇ। ਇਹ ਹੁੰਦਾ ਹੈ ਅਸਲੀ ਸਤਿਕਾਰ। ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਸਤਿਕਾਰ ਜੇ ਕਰਾਂਗੇ, ਯਾਦ ਰੱਖਿਓ ਇਹ ਉਹੀ ਬਾਣੀ ਹੈ ਜਿਹੜੀ ਬਾਣੀ ਨੂੰ ਕਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਿਖਵਾਇਆ, ਦਰਜ ਕਰਵਾਇਆ ਭਾਈ ਮਨੀ ਸਿੰਘ ਜੀ ਪਾਸੋਂ, ਬਾਬਾ ਦੀਪ ਸਿੰਘ ਜੀ ਵਰਗਿਆਂ ਨੇ ਇਹ ਸਰੂਪ ਲਿਖੇ। ਇਹ ਉਹੀ ਪਾਵਨ ਬਾਣੀ ਹੈ ਜਿਹਨੂੰ ਕਦੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਮੁਖਾਰ ਬਿੰਦ ਤੋਂ ਪੜ੍ਹਿਆ ਹੋਏਗਾ। ਇਹ ਉਹੀ ਪਾਵਨ ਬਾਣੀ ਹੈ ਜਿਹਨੂੰ ਪੜ੍ਹ ਕੇ ਪਿਆਰਿਓ ਸ਼ਹੀਦੀਆਂ ਤੱਕ ਹੋ ਗਈਆਂ ਤੇ ਉਹਨਾਂ ਦਾ ਸਿਦਕ ਨਹੀਂ ਡੋਲਿਆ। ਇਹ ਉਹੀ ਪਾਵਨ ਬਾਣੀ ਹੈ ਪਿਆਰਿਓ ਜਿਹਨੂੰ ਪੜ੍ਹ ਕੇ ਜਜ਼ਬੇ ਆਏ, ਪਰ ਪਿਆਰਿਓ ਹਕੂਮਤ ਦੇ ਪੈਰ ਹਿਲਾ ਦਿੱਤੇ ਇਸ ਪਾਵਨ ਬਾਣੀ ਦੀ ਤਾਕਤ ਨੇ। ਇਹ ਗੱਲ ਜ਼ਰੂਰ ਸਮਝਿਓ ਕਿ ਗੁਰਬਾਣੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਬੜੀ ਵੱਡੀ ਸਮਰੱਥਾ ਹੈ। ਇਹ ਸਮਝ ਕੇ ਚੱਲਿਓ ਵੀ ਸਾਡੇ ਘਰ ਇੱਕ ਸਤਿਗੁਰੂ ਆਪ ਸਾਖਸ਼ਾਤ ਮੌਜੂਦ ਨੇ, ਇਹ ਸਮਝ ਕੇ ਚੱਲਿਓ, ਇਹ ਸਮਝ ਕੇ ਸਤਿਕਾਰ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।